ਚੰਨੀ ਜੀ ਨੇ ਜੋ ਸਚਾਈ ਦੀ ਗੱਲ ਕੀਤੀ ਆ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਵੀ ਦੁਜਿਆਂ ਨੂੰ ਵੀ ਸਾਥ ਦੇਣਾ ਚਾਹੀਦਾ ਸੀ ਪਰ ਉਹਨਾਂ ਨੇ ਬਹੁਤ ਕਮਜ਼ੋਰੀ ਦਿਖਾਈ ਆਪਣੀ ਤੇ ਚੰਨੀ ਜੀ ਮਿਲਦਾ ਮੈਨੂੰ ਪੰਜਾਬ ਦਾ ਪੁੱਤ ਹੋਣ ਦਾ ਉਹਨਾਂ ਨੇ ਜਿਹੜਾ ਫਰਜ਼ ਨਿਭਾਇਆ ਤੇ ਚੰਨੀ ਇਹ ਜੀ ਗੁਰੂ ਮਹਾਰਾਜ ਦਾ ਅਕਤਾਨਕੋਟ ਸ਼ੁਕਰ ਕਰਨ ਵਾਸਤੇ ਤੇ ਇਹਨਾਂ ਸੰਗਤਾਂ ਨੇ ਜੋ ਸਾਨੂੰ ਕੋਈ ਮਾਨਸਤ ਕਰ ਦੇ ਰਹੇ ਇਹਨਾਂ ਦਾ ਵੀ ਅਸੀਂ ਤੈ ਦਿਲੋਂ ਧੰਨਵਾਦ ਕਰਦੇ ਆ ਕਿ ਸਾਡੀ ਕੌਮ ਚੜ੍ਹਦੀ ਕਲਾ ਚ ਹੋਵੇ ਤੇ ਸਾਡੀ ਇਹੋ ਇੱਛਾ ਹੈ ਕਿ ਅਸੀਂ ਸਾਰੇ ਜਣੇ ਮਿਲ ਜੁਲ ਕੇ ਚੱਲੇ ਅੱਗੇ ਵਧਿਏ ਸਾਰੇ ਜਣੇ ਸਾਰੇ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ ਤੇ ਇਹਦੇ ਨਾਲ ਹੀ ਸਾਡੀ ਕੌਮ ਦਾ ਭਲਾ ਹੋ ਸਕਦਾ ਤੇ ਸਾਰੇ ਜਣੇ ਅਸੀਂ ਇਸ ਇਸਮ ਦੀ ਕਿ ਇਹ ਬੀ ਉਹ ਨੂੰ ਵੀ ਐਨਐਸਏ ਹਟਾਇਆ ਜਾਵੇ ਮਨਨਾਲਜੀਤ ਤੁਸੀਂ ਕੀ ਸੋਚਦੇ ਹੋ ਵੀ ਸਾਰੀਆਂ ਪਾਰਟੀਆਂ ਖੁੱਸੀਆਂ ਹੈਗੀਆਂ ਤੇ ਇਹਦੇ ਬਾਰੇ ਕੋਈ ਚੰਨੀ ਜੀ ਦੀ ਮਤ ਕਰਦੇ ਨਹੀਂ ਚੰਨੀ ਜੀ ਨੇ ਜੋ ਸਚਾਈ ਦੀ ਗੱਲ ਕੀਤੀ ਆ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਵੀ ਦੂਜਿਆਂ ਨੂੰ ਵੀ ਸਾਥ ਦੇਣਾ ਚਾਹੀਦਾ ਸੀ ਪਰ ਉਹਨਾਂ ਨੇ ਬਹੁਤ ਕਮਜ਼ੋਰੀ ਦਿਖਾਈ ਆਪਣੀ ਤੇ ਚੰਨੀ ਜੀ ਮੈਨੂੰ ਲੱਗਦਾ ਮੇਰੇ ਪੰਜਾਬ ਦਾ ਪੁੱਤ ਹੋਣ ਦਾ ਉਹਨਾਂ ਨੇ ਜਿਹੜਾ ਫਰਜ਼ ਨਿਭਾਇਆ ਤੇ ਚੰਨੀ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆਂ ਤੇ ਬਾਕੀ ਬਡੀ ਗੱਲ ਆ ਜਿਸ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਨੇ ਮਾਨੀ ਚੰਨੀ ਦੀ ਬਣਾਤ ਵਧ ਗਿਆ ਮੈਂ 3 ਕਰੋੜ ਜਨਤਾ ਦੇਖਣੀ ਹੈ ਮਾਹੌਲ ਵੀ ਦੇਖਣਾ ਚਾਹ ਰੂ ਹਾਂ ਕਿਸ ਤਰ੍ਹਾਂ ਦਾ ਉਹ ਹੈ ਕਿ ਲੋਕਾਂ ਨਾਲ ਜੁੜ ਕੇ ਭੇਜਣ ਕਰਦੇ ਇਹ ਜੀ ਹੈ ਕਿ ਮਾਹੌਲ ਤੇ ਸਾਰਾ ਦੇਖਦੇ ਤੁਸੀਂ ਤੁਹਾਨੂੰ ਵੀ ਪਤਾ ਮਾਹੌਲ ਕਿੰਨੇ ਲੋਕ ਰੋਜ਼ ਨਸ਼ੇ ਨਾਲ ਮਰ ਰਹੇ ਆ ਲੁੱਟਾਂ ਫਰੋਤੀਆਂ ਕੀ ਕੁਝ ਹੋ ਰਿਹਾ ਇਹ ਮਾਹੌਲ ਮੇਰੇ ਖਿਆਲ ਆ ਕਿ ਇਹੋ ਜਿਹਾ ਮਾਹੌਲ ਇਹ ਗੰਦੇ ਮਾਹੌਲ ਤੋਂ ਸਾਰੇ ਲੋਕ ਨਜਾਦ ਪਾਉਣੀ ਚਾਹ ਰਹੇ ਜੀ ਤੇ ਨਾ ਚੌਂਦ ਦੇ ਵੀ ਜੋਣਾ ਦੇ ਵਿੱਚ ਸਰਜੀ ਸਿੰਘ ਖਾਲਸਾ ਤੁਸੀਂ ਮਿਲ ਕੇ ਜਿਹੜਾ ਹੈ ਕਿ ਤਰ੍ਹਾਂ ਕਿ ਨਹੀਂ ਉਹ ਅਸੀਂ ਸੰਗਤ ਨਾਲ ਸਾਰੇ ਵਿਚਾਰ ਕਰਕੇ ਫੇਰ ਹੀ ਫੈਸਲਾ ਕੋਈ ਲਿਆ ਜਾਊਗਾ ਸਰਜੀ ਸਿੰਘ ਖਾਲਸਾ ਨੇ ਨਵੀਂ ਪਾਰਟੀ ਬਣਾਉਣ ਬਾਰੇ ਕਿਹਾ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਅੱਜ ਅੱਜ ਅਸੀਂ ਥੋੜਾ ਨਾ ਸਮਾਂ ਹੋਣ ਤੋਂ ਦੇਖਾਂਗੇ